ਤੇ ਆਓ ਚੱਲਦੇ ਆਂ ਪਾਰਕ ਦੇ ਵਿੱਚ, ਐਂਟਰ ਹੁੰਨੇ ਆ, ਤੁਹਾਨੂੰ ਦਿਖਾਉਂਦੇ ਆ ਕੀ ਕੀ ਆ। ਇਹ ਪਾਰਕ ਹੈਗੀ ਆ, ਇਹਦਾ ਨਾਂ ਹੈਗਾ ਆ PARCO DELLA MEMORIA, ਯਾਦਾਂ ਵਾਲੀ ਪਾਰਕ। ਇਹ ਤਕਰੀਬਨ ਉੱਨੀ ਸੌ ਅਠਾਨਵੇਂ ਦੀ ਬਣੀ ਆ ਤੇ ਇਹਦੇ ਦੇ ਵਿੱਚ ਇੱਕ ਹਜ਼ਾਰ ਤੋਂ ਵੱਧ ਦਰਖਤ ਆ। ਤੇ ਇਹ ਜਿਹੜਾ ਸੈਂਟਰ ਦੇ ਵਿੱਚ ਬਣਿਆ ਆ ਸਾਈਕਲ ਚਲਾਉਣ ਲਈ ਜਾਂ ਤੁਰ ਕੇ ਆਪਣੇ ਜਿੰਨੀਆਂ ਵੀ ਪੈਦਲ ਕਰਨ ਲਈ ਹਨਾ ਜਾਂ ਤੁਰਨ ਵਾਲੀਆਂ ਆ ਸਾਰੀਆਂ ਪੰਜ ਕਿਲੋਮੀਟਰ ਤੋਂ ਪਲੱਸ ਬਣ ਜਾਂਦੀਆਂ ਉਹ। ਤੇ ਆਓ ਆਪਾਂ ਅੱਜ ਸਾਈਕਲ ਤੇ ਇੱਦਾਂ ਚੱਲਦੇ ਚੱਲਦੇ ਹੀ ਦੱਸੀ ਜਾਣਾ ਤੁਹਾਨੂੰ, ਤੇ ਬੋਲਣਾ ਤਾਂ ਕੀ ਆ ਜ਼ਿਆਦਾ, ਆਪਾਂ ਤੁਸੀਂ ਦੇਖੋ ਨਾਲੇ ਨਜ਼ਾਰਾ ਲਓ, ਵਿਊ ਦੇਖੋ। ਐਂਟਰੀ ਦੇ ਸੱਜੇ ਹੱਥ ਹੈਗਾ ਆ ਬੱਚਿਆਂ ਦੇ ਪੰਘੂੜੇ ਆ। ਆਜੋ ਗੁਰਮਨ, ਐਂ ਦੀ ਜਾਂਦੇ ਪਹਿਲਾਂ ਇੱਧਰ ਆਜੋ, ਆਪਾਂ ਨਾਲ ਹੀ ਇੱਧਰ ਘੁੰਮ ਕੇ ਨਾ ਮੇਨ ਆ ਜਿਹੜੀ ਆ ਸੈਂਟਰ 'ਚ ਸੜਕ ਇੱਥੇ ਚੜ੍ਹ ਜਾਣਾ ਆ ਕੇ। ਇਹ ਪੋਰਸ਼ਨ ਹੈ ਕਿ ਇੱਥੇ ਹੈਗਾ ਬੱਚਿਆਂ ਦੇ ਪੰਘੂੜੇ ਲੱਗੇ ਆ, ਉਹ ਦੇਖੋ, ਤੇ ਦਰਖਤ ਬਣੇ ਇੱਧਰ ਲੱਗੇ ਆ, ਇੱਥੇ ਨਾਲ ਆਹ ਤੁਰਨ ਲਈ ਸੈਰ ਕਰਨ ਲਈ ਬਣਾਇਆ ਆ, ਤੇ ਵਿੱਚ ਬੈਂਚ ਵੀ ਲਾਏ ਆ ਬੈਠਣ ਲਈ। ਹਰਿਆਲੀ ਆ, ਦਰਖਤ ਬਹੁਤ ਪੁਰਾਣੇ ਆ, ਮਤਲਬ ਵੀ ਬਹੁਤ ਸਾਂਭ ਸੰਭਾਲ ਆ, ਬੜਾ ਪੁਰਾਣਾ ਤੋਂ ਪੁਰਾਣੇ ਤੋਂ ਪੁਰਾਣਾ ਦਰਖਤ ਆ ਇੱਥੇ। ਪਤਾ ਨਹੀਂ ਕਿਹੜੇ ਕਿਹੜੇ ਸੰਨ ਦੇ ਕਿੱਦਾਂ ਕਿੱਦਾਂ ਲੱਗੇ ਆ ਨਾ। ਤੁਸੀਂ ਸੋਚ ਕੇ ਦੇਖੋ ਵੀ ਕਿਹਨਾਂ ਬੰਦਿਆਂ ਨੇ ਇੱਥੇ ਦਰਖਤ ਸ਼ੁਰੂਆਤ ਚ ਲਾਏ ਹੋਣਗੇ, ਕਿਹਨਾਂ ਦੇ ਹੱਥੀਂ ਪਾਣੀ ਪਿਆ ਹੋਊ ਇਹਨਾਂ ਨੂੰ, ਤੇ ਕਦੋਂ ਦੀਆਂ ਗੱਲਾਂ, ਕਦੋਂ ਦੇ ਇਹ ਆਪਣੇ ਖੜੇ ਆ ਦਰਖਤ ਇੱਥੇ, ਤੇ ਕਿਹੜਾ ਸਮਾਂ ਆ ਗਿਆ। ਕਦੇ ਇਹ ਪਾਰਕ 'ਚ ਆਉਣ ਦਾ ਮਤਲਬ ਹੁੰਦਾ ਇਕੱਲੇ ਬੈਠ ਕੇ ਨਾ ਇੱਦਾਂ ਦੀਆਂ ਗੱਲਾਂ ਸੋਚੋ, ਤੁਸੀਂ ਕੀ ਕਰਨ ਆਏ ਆ, ਕੀ ਕਰਦੇ ਆ, ਮਤਲਬ ਤੁਹਾਨੂੰ ਪਤਾ ਲੱਗੂਗਾ ਇਸ ਬਾਰੇ। ਬੱਚਿਆਂ ਲਈ ਬਹੁਤ ਵਧੀਆ ਚੀਜ਼ ਆ ਇਹ। ਕਈ ਵਾਰ ਕੀ ਹੁੰਦਾ ਆ, ਆਪਾਂ ਘੁੰਮਣ ਫਿਰਨ ਜਾਣਾ ਹੁੰਦਾ ਕਿਤੇ ਬੱਚਿਆਂ ਨੂੰ ਲੈ ਕੇ ਪਿਕਨਿਕ ਤੇ, ਤੇ ਸੌ ਕਿਲੋਮੀਟਰ ਜਾ ਕੇ ਵੀ ਉਹ ਗੱਲ ਨਹੀਂ ਬਣਦੀ, ਤੇ ਉਹੀ ਗੱਲ ਆਪਣੇ ਮੁੱਢ ਹੁੰਦੀ ਆ ਕਈ ਵਾਰੀ। ਕਰੇਜੋ ਸ਼ਹਿਰ ਦੇ ਵਿੱਚ ਰੱਜੋ ਮਿਲੀਆ ਪ੍ਰੋਵਿੰਚਾ ਪੈਂਦਾ ਆਪਾਂ ਨੂੰ ਇੱਟਲੀ ਦੇ ਵਿੱਚ, ਰੱਜੋ ਮਿਲੀਆ ਦੇ ਵਿੱਚ ਕਰੇਜੋ ਭਰ ਲਿਓ ਸ਼ਹਿਰ, ਉਹਦੇ ਵਿੱਚ ਪਾਰਕੋ ਭਰ ਲਿਓ, ਤੁਹਾਨੂੰ ਇਹ ਆ ਜਾਣੀ ਆ। ਬਹੁਤ ਵਧੀਆ ਚੀਜ਼ ਬਣਾਈ ਆ ਇਹ। ਆਪਾਂ ਇੱਕ ਰਾਊਂਡ ਕਰ ਲਿਆ, ਇਹ ਜਿਹੜੇ ਪੰਘੂੜੇ ਲੱਗੇ ਆ ਬੱਚਿਆਂ ਦੇ, ਆਪਾਂ ਫੇਰ ਜਿੱਥੋਂ ਐਂਟਰ ਹੋਏ ਸੀ ਉੱਥੇ ਨਿਕਲ ਚੱਲੇ ਆ। ਇਹ ਬੱਚਿਆਂ ਦੇ ਪੰਘੂੜੇ ਲੱਗੇ ਆ, ਪੀਂਘਾਂ ਲਾਈਆਂ ਆ। Scusate.
ਆਪਾਂ ਉਹ ਜਿੱਥੋਂ ਐਂਟਰ ਹੋਏ ਸੀ ਨਾ, ਮੇਨ ਜਿਹੜੀ ਆ ਪਾਰਕ ਦੇ ਵਿੱਚ ਸੜਕ ਬਣਾਈ ਸਾਈਕਲ ਚਲਾਉਣ ਵਾਲੀ, ਆਪਾਂ ਉੱਥੇ ਹੀ ਆ ਗਏ ਆ। ਇੱਧਰ ਵੀ ਬਣੇ ਆ। ਹੁਣ ਆਪਾਂ ਫੇਰ ਐ ਨੂੰ ਅੱਗੇ ਨੂੰ ਚੱਲਦੇ ਆ। ਫਰੂਟ ਦੇ ਦਰਖਤ ਬਹੁਤ ਆ ਇਹਦੇ ਇੱਥੇ, ਸੇ ਇੰਨੇ ਕੁ ਲੱਗੇ ਆ, ਉੱਦਾਂ ਹੀ ਡਿੱਗ ਡਿੱਗ ਵੇਸਟ ਹੁੰਦੇ ਆ। ਹੁਣ ਜਦੋਂ ਥੋੜਾ ਅੱਗੇ ਇੱਦਾਂ ਜਾਈ ਜਾਣਾ, ਹਰੇਕ ਪੋਰਸ਼ਨ ਆਈ ਜਾਣਾ। ਹੁਣ ਐ ਨੂੰ ਗੁਰਮਨ ਉੱਤੇ ਮੇਰੇ ਤੋਂ ਨਹੀਂ ਚੱਲਣਾ, ਮੈਂ ਤਾਂ ਤੁਰ ਕੇ ਆਉਂਗਾ। ਉੱਚੀ ਜਗ੍ਹਾ ਬਣਾਈ ਆ ਬਹਿਣ ਨੂੰ, ਜਿੱਦਾਂ ਬੱਚਿਆਂ ਲਈ ਜੇ ਆਪਣਾ ਪਿਕਨਿਕ ਤੇ ਆਏ ਆ ਤੁਸੀਂ, ਜੇ ਰੋਟੀ ਪਾਣੀ ਖਾਣਾ ਬਹਿ ਕੇ ਇੱਥੇ ਪ੍ਰਾਂਸੋ ਕਰਨਾ ਜਾਂ ਉੱਦਾਂ ਵੀ ਲੰਮੇ ਪੈਣਾ ਘੜੀ, ਥੱਕ ਗਏ ਆ, ਬੈਂਚ ਲੱਗੇ ਆ। ਵਿਊ ਚੈੱਕ ਕਰੋ, ਬਹੁਤ ਸੋਹਣੀ ਜਗ੍ਹਾ ਆ, ਮਨ ਨੂੰ ਸ਼ਾਂਤੀ ਮਿਲਦੀ ਹੈ। ਦੇਖੋ ਇੱਥੇ ਸ਼ਾਂਤ ਹੈ, ਕੋਈ ਨੀਂਦਾ ਨਹੀਂ ਪਰਿੰਦਾ। ਤੁਸੀਂ ਜਾ ਆ ਕੇ ਇੱਥੇ ਦੁਪਹਿਰ ਨੂੰ ਬੈਠੋ। ਚਲੋ ਹੂੰ ਨਹੀਂ ਚਲੀ ਗਿਆ, ਜਾਓ ਸ਼ਾਂਤ, ਚਲੋ ਥੱਲੇ ਨੂੰ, ਰੁਕਣਾ ਨਹੀਂ ਆਪਾਂ। ਚੱਲ ਦੇਖਦੇ ਆ ਉੱਥੇ ਤੱਕ ਕਿਹੜਾ ਪਹਿਲਾਂ ਜਾਂਦਾ। ਤਾਂ ਮੇਰੇ ਸਾਈਕਲ ਤੇ ਨਾ ਚੜਾ ਦਿਓ। ਅੱਛਾ ਚਲੋ, ਇੱਕ ਦੋ ਤਿੰਨ ਬਾਏ। ਡਿੱਗ ਨਾ ਪਿਓ ਹੌਲੀ। ਜੇ ਤੁਸੀਂ ਇਹਦੇ ਨਾਲ ਹੀ ਅੱਗੇ ਆ ਪਾਣੀ ਵਾਲਾ ਬਣਿਆ ਇੱਕ, ਚੈੱਕ ਕਰੋ ਵਿਊ। ਸੇਫਟੀ ਲਈ ਲਾਈਆਂ ਲੱਕੜਾਂ, ਸਾਰਾ ਕੁਝ ਜੰਗਲੇ ਲਾਏ ਆ ਬੱਚਿਆਂ ਨੂੰ ਅੱਗੇ ਨਾ ਜਾਣ। ਵਾਹਿਗੁਰੂ। ਆ ਜਾਓ। ਚੂਹੇ ਸੀਗੇ ਵੱਡੇ ਵੱਡੇ ਬੈਠੇ, ਦੇਖ ਕੇ ਭੱਜ ਗਏ। ਜੇ ਤੁਹਾਨੂੰ ਦੀਦਾ ਹੋਵੇ, ਉਹ ਕੱਛੂ ਕੰਮੇ ਬੈਠੇ ਆ, ਬੱਤਕ ਨੇ ਆਲ੍ਹਣਾ ਪਾਇਆ, ਧੁੱਪੇ ਬਹਿ ਜਾਂਦੇ ਆ ਕੇ। ਚਲੋ ਪੁੱਤ, ਹੈਂ ਨਹੀਂ ਵਾਪਸੀ ਇੱਧਰ ਸਾਈਕਲੀਆਂ ਨਹੀਂ ਸੀ ਲਿਆਉਣੀਆਂ। ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹਦੇ ਤੇ ਬੋਰਡ ਵੀ ਲਾਇਆ ਇਹਨਾਂ ਨੇ, Percorso salute, inizio percorso, ਆਪਣੇ ਸਾਈਡ ਦਿੱਤੀ ਆ ਸਾਰਾ, ਚੈੱਕ ਕਰ ਲਓ ਇੱਥੇ ਆ ਕੇ ਤੁਸੀਂ। ਸਿੱਧਾ ਲਿਖ ਦਿਓ PARCO DELLA MEMORIA, ਮੈਂ ਸਕਰੀਨ ਤੇ ਲਿਖ ਦਿੰਦਾ, ਉਹ ਸਰਚ ਮਾਰ ਲਿਓ ਤੇ ਤੁਹਾਡਾ ਆ ਜਾਣਾ ਸਾਰਾ ਕੁਝ। ਹੁਣ ਜੇ ਇਕੱਲੇ ਇਕੱਲੇ ਇਦਾਂ ਜਾਣ ਲੱਗ ਪਏ ਆ ਆਹ ਸਾਈਡ ਤੇ ਡੰਡੀਆਂ 'ਚ, ਤੇ ਫੇਰ ਜ਼ਿਆਦਾ ਵੀਡੀਓ ਲੰਬੀ ਹੋ ਜਾਣੀ ਆ। ਆ ਜਾਓ ਪੁੱਤ, ਸਿੱਧੇ ਚੱਲਦੇ ਆ। ਇਦਾਂ ਵੱਖਰਾ ਵੱਖਰਾ ਬਣਾਇਆ ਨਿਆਣਿਆਂ ਲਈ, ਆਪਣੇ ਜਿਮ ਕਰਨ ਲਈ ਜਾਂ ਕੁਝ ਵੀ।
ਜਾਂਦਾ ਨਹੀਂ ਬਸ ਬਾ ਜਾਂਦਾ ਏਦਾਂ।
ਹੂੰ ਹੈ ਇਹ ਮੇਨ ਸੈਂਟਰ ਆ ਪਾਰਕ ਦਾ, ਇੱਥੇ ਬੈਠਣ ਨੂੰ ਬਣਾਇਆ ਸਾਰਾ ਕੁਝ। ਇੱਧਰ ਨੂੰ ਇੱਕ ਗਲੀ ਲੰਘ ਜਾਂਦੀ ਆ, ਐ ਨੂੰ ਨਿਕਲ ਜਾਂਦੀਆਂ, ਮਤਲਬ ਘੁੰਮਣ ਲਈ ਵਧੀਆ ਚੀਜ਼ ਆ ਜੀ।
ਮੈਂ ਤਾਂ ਹੋਸ਼
ਚੱਲ ਬਈ ਗੁਰਮਨ, ਦਿਖਾਓ ਸਟੰਟ।
ਦਿਖਾਤਾ ਨਾ, ਓਕੇ।
ਫੇਰ ਫੇਰ ਦੁਬਾਰਾ ਦੁਬਾਰਾ ਦੁਬਾਰਾ। ਇਹ ਜਿਹੜਾ ਖੂਨ ਆ ਨਾ, ਪੰਜਾਬੀ ਖੂਨ,
ਚੱਲ ਦਿਖਾਓ।
ਇਹ ਭਾਵੇਂ ਇੰਡੀਆ ਹੋਵੇ ਭਾਵੇਂ ਬਾਹਰ ਹੋਵੇ, ਇੱਥੇ ਇਹਨਾਂ ਦੇ ਖੂਨ ਦੇ ਵਿੱਚ ਪੰਗੇ ਆ, ਇਹਨਾਂ ਨੇ ਪੰਗੇ ਲੈਣੇ ਹੀ ਲੈਣੇ ਆ।
ਜੋ ਦਿਖਾਣੇ ਵਾਲੇ ਆ ਵੀ ਗਏ।
ਹਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਂਟਿੰਗ ਚੈੱਕ ਕਰੋ ਤੁਸੀਂ, ਕਿਆ ਬਾਤਾਂ ਲੱਗਦੀ ਕਿ ਨਹੀਂ ਰੀਜਨਲ। ਮਾਤਾ ਖੜੀ ਆ ਫੋਟੋ ਲੈ ਕੇ। ਹੈ ਆ ਜਾਓ,
ਉਹ ਭੁੱਲ ਗਿਆ।
ਆ ਉਹ ਨਹੀਂ ਜਾਣਾ ਆਪਾਂ, ਆ ਜਾਓ। Piccante, pizzocotto, partira. ਆ ਜਾਓ। ਇੱਥੇ ਪਾਣੀ ਵਾਲੀਆਂ ਵੀ ਰੂਬੀਨੇਤੋ ਟੂਟੀਆਂ ਲਾਈਆਂ ਆ, ਜਿੱਦਾਂ ਆਪਾਂ ਇੱਥੇ ਤਕਰੀਬਨ ਮਾਰਕੀਟਾਂ 'ਚ ਪਾਣੀ ਪੀਂਦੇ ਨਾ ਆ ਕੇ, ਇੱਥੇ ਜੇ ਪਾਣੀ ਤੁਸੀਂ ਗੈਸ ਵਾਲਾ ਫਰਿਜ਼ਾਨ ਤੇ ਜਾਂ ਨਾਰਮਲ ਨਤੁਰਾਲੇ ਪੀਣਾ ਤਾਂ ਇੱਥੋਂ ਤੁਸੀਂ ਪੀ ਸਕਦੇ ਆ। ਟੂਟੀਆਂ ਤੋਂ ਭਰ ਕੇ ਪਾਣੀ ਲੈ ਜਾਓ, ਜਿੱਦਾਂ ਉਹ ਬੋਤਲਾਂ ਵਾਲਾ ਹੁੰਦਾ ਉਦਾਂ ਸੇਮ ਹੁੰਦਾ ਹੈ। ਇਹ ਆ ਜਾਂਦੀ ਆ ਜੀ ਗਰਾਊਂਡ, ਜਿੱਥੇ ਦੌੜ ਲਾ ਸਕਦੇ ਆ, ਕੋਈ ਵੀ ਮੈਚ ਹੁੰਦੇ ਆ, ਸਭ ਕੁਝ। ਇੱਥੇ ਦੋ ਆ, ਇਹਨਾਂ ਨੇ ਇੱਕ ਤੁਰਨ ਲਈ ਬਣਾਇਆ ਨਾਰਮਲ, ਇੱਕ ਜਿਹੜੇ ਪ੍ਰੋਫੈਸ਼ਨਲ ਆ ਉਹਨਾਂ ਲਈ ਬਣਾਇਆ। ਇਹ ਇਹਦੀ ਐਂਟਰੀ ਆ। ਰੈਡੀ? ਚਲੋ। ਸ਼ਾਰਟਕਟ ਨਹੀਂ ਨਾ ਜ਼ਿੰਦਗੀ 'ਚ ਨਾ ਗਰਾਊਂਡ 'ਚ ਸ਼ਾਰਟਕਟ ਨਹੀਂ ਮਾਰਨਾ, ਸਿੱਧੇ ਜਾਣਾ ਹੈ।
ਠੀਕ ਆ।
ਇਹ ਐਂਟਰੀ ਹੋ ਗਈ ਆ। ਜਿਹੜੀ ਸਾਹਮਣੇ ਗਰਾਊਂਡ ਆ, ਉੱਥੇ ਪਰਫੈਕਟ ਮੈਚ ਹੁੰਦੇ ਆ, ਦੌੜਾਂ ਹੁੰਦੀਆਂ, ਫੁੱਟਬਾਲ ਜੋ ਵੀ ਉਸ ਗਰਾਊਂਡ ਦੇ ਵਿੱਚ ਹੁੰਦਾ। ਜਿਹੜੇ ਦੌੜਨ ਵਾਲੇ ਉੱਥੇ ਵੀ ਦੌੜਦੇ ਆ, ਤੇ ਜਿਹੜੇ ਮੇਰੇ ਵਰਗੇ ਆ ਵੀਡੀਓ ਬਣਾਉਣ ਵਾਲੇ ਆ ਜਾਂ ਉੱਦਾਂ ਤੁਰਨ ਵਾਲੇ ਆ। ਇਹ ਹੈਗਾ ਆ ਛੇ ਸੌ ਮੀਟਰ ਆ ਤੁਰ ਕੇ, ਜੋਨਾ ਵੇਅਰ ਦੇ ਹਰਿਆਲੀ ਵਾਲਾ ਜਿਹੜਾ ਹੈਗਾ ਛੇ ਸੌ ਮੀਟਰ। ਆ ਜਾ ਗੁਰਮਨ।
ਤੇਰੇ ਕੰਪਿਊਟਰ।
ਹੂੰ।